ਸਤਿਗੁਰੂ ਜੀ ਬਚਨ ਕਰ ਰਹੇ ਹਨ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਜੋ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਸਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅਰਥ ਕੀਤੇ ਹਨ, ਤਾਂ ਜਦੋਂ ਉਹਨਾਂ ਨੇ ਇਸ ਸ਼ਲੋਕ ਦੇ ਅਰਥ ਕੀਤੇ ਨੇ ਤੇ ਉਹਨਾਂ ਨੇ ਇੱਕ ਗੱਲ ਦਾ ਉੱਥੇ ਜ਼ਿਕਰ ਕੀਤਾ ਹੈ ਕਿ ਇਹ ਜੋ ਸ਼ਬਦ ਗੁਰੂ ਸਾਹਿਬ ਜੀਆਂ ਨੇ ਉਚਾਰਨ ਕੀਤਾ ਹੈ, ਇਹ ਸ਼ਬਦ ਇੱਕ ਮੁਸਲਮਾਨ ਦੇ ਨਾਲ ਵਿਚਾਰ ਚਰਚਾ ਦੇ ਦੌਰਾਨ ਸਤਿਗੁਰਾਂ ਨੇ ਉਚਾਰਨ ਕੀਤਾ। ਕਿਉਂਕਿ ਸਾਡੇ ਸਤਿਗੁਰੂ ਮਹਾਰਾਜ ਜੀ ਦੇ ਅੰਦਰ ਇਤਨਾ ਗੁਣ ਹੈ, ਇਤਨਾ ਗਿਆਨ ਹੈ, ਇਤਨਾ ਚਾਨਣ ਹੈ, ਜਿਵੇਂ ਆਮ ਲੇਖਕ ਜਾਂ ਆਮ ਲਿਖਾਰੀ ਜਾਂ ਆਮ ਰਚਨਾ ਕਰਨ ਵਾਲੇ ਕਈ ਕਈ ਦਿਨ ਜਾਂ ਕਈ ਕਈ ਘੰਟੇ ਜਾਂ ਕਈ ਕਈ ਮਹੀਨੇ ਲਗਾ ਕੇ ਕੋਈ ਰਚਨਾ ਬਣਾਉਂਦੇ ਨੇ, ਘੜਦੇ ਨੇ, ਸਾਡੇ ਸਤਿਗੁਰੂ ਮਹਾਰਾਜ ਜੀਆਂ ਆਮ ਤਾਂ ਹੈ ਨਹੀਂ ਸਨ ਵੈਸੇ ਲਿਖਾਰੀਆਂ ਵਰਗੇ ਆਮ ਦੁਨਿਆਵੀ। ਚਲੋ ਉਹ ਵੀ ਚੰਗੇ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ। ਕੇਵਲ ਗੁਰੂ ਸਾਹਿਬ ਦੀ ਸਿਫਤ ਹੈ, ਗੁਰੂ ਸਾਹਿਬ ਦੀ ਵਡਿਆਈ ਹੈ ਕਿ ਗੁਰੂ ਮਹਾਰਾਜ ਜੀ ਜਿੱਥੇ ਜਾਂਦੇ, ਜੇ ਉਹ ਉੱਥੇ ਲੋੜ ਹੁੰਦੀ, ਜੋ ਉੱਥੇ ਗਿਆਨ ਦੇਣਾ ਹੁੰਦਾ, ਮਹਾਰਾਜ ਉਸੇ ਪਰਥਾਏ ਸ਼ਬਦ ਉਚਾਰਨ ਕਰ ਦਿੰਦੇ ਸਨ ਉਸੇ ਸਮੇਂ। ਧੁਰ ਦੀ ਬਾਣੀ, ਧੁਰੋਂ ਗਿਆਨ। ਸੱਜਣ ਠੱਗ ਕੋਲ ਗਏ, ਉਜਲ ਕਹਿਆਂ ਚਿਲਕਣਾ, ਘੋਟਿਮ ਕਾਲੜੀ ਮਸ, ਸਤਿਗੁਰੂ ਜੀ ਨੇ ਸਾਰਾ ਸ਼ਬਦ ਉਚਾਰਨ ਕਰ ਦਿੱਤਾ। ਕਾਜ਼ੀ ਕੋਲ ਜਾਂਦੇ ਨੇ, ਮੁੰਦਰਾਂ ਪਾਉਣ ਵਾਲੇ ਜੋਗੀ ਕੋਲ ਜਾਂਦੇ ਨੇ, ਪੰਡਿਤ ਕੋਲ ਜਾਂਦੇ ਨੇ, ਜਾਂ ਕੋਈ ਆਉਂਦਾ ਚੱਲ ਕੇ, ਮਹਾਰਾਜ ਸ਼ਬਦ ਉਚਾਰਨ ਕਰਦੇ ਨੇ। ਸਤਿਗੁਰੂ ਮਹਾਰਾਜ ਜੀਆਂ ਦੇ ਪਾਸ ਮੁਸਲਮਾਨ ਇਸਲਾਮਿਕ ਮਤ ਦੇ ਨਾਲ ਜੇਕਰ ਕੋਈ ਸੰਬੰਧਿਤ ਆਉਂਦਾ ਹੈ ਤੇ ਸਤਿਗੁਰੂ ਮਹਾਰਾਜ ਜੀ ਦੀ ਗੁਰਬਾਣੀ ਦੀ ਇਹ ਵਿਸ਼ੇਸ਼ਤਾ ਹੀ ਹੈ ਕਿ ਸਤਿਗੁਰਾਂ ਨੇ ਜੋ ਜਿਸ ਤਰੀਕੇ ਨਾਲ ਸਮਝ ਸਕਦਾ ਨਾ, ਉਸੇ ਤਰੀਕੇ ਨਾਲ ਮਹਾਰਾਜ ਨੇ ਉਹਨੂੰ ਸਮਝਾ ਦਿੱਤਾ, ਉਸੇ ਤਰੀਕੇ ਨਾਲ। ਬੜੇ ਕਮਾਲ ਦੀਆਂ ਕੁਛ ਕੁ ਉਦਾਹਰਨਾਂ ਨੇ ਗੁਰਬਾਣੀ ਦੇ ਵਿੱਚੋਂ। ਸਤਿਗੁਰੂ ਮਹਾਰਾਜ ਜੀ ਦੇ ਕੋਲ ਇੱਕ ਕਿਸਾਨ ਆਉਂਦਾ, ਕਿਸਾਨ ਆ ਕੇ ਮਹਾਰਾਜ ਜੀ ਨੂੰ ਕਹਿੰਦਾ, ਮਹਾਰਾਜ ਜੀ ਤੁਸੀਂ ਸਭ ਨੂੰ ਉਪਦੇਸ਼ ਦਿੰਦੇ ਹੋ, ਸਭ ਨੂੰ ਮੱਤ ਦਿੰਦੇ ਹੋ, ਸਭ ਨੂੰ ਸਮਝਾਉਂਦੇ ਹੋ, ਤੇ ਮਹਾਰਾਜ ਮੇਰਾ ਵੀ ਕੋਈ ਉਧਾਰ ਕਰੋ, ਮੈਨੂੰ ਵੀ ਕੋਈ ਮੱਤ ਦਿਓ। ਕਿਸਾਨ ਆ ਕੇ ਕਹਿੰਦਾ, ਖੇਤੀ ਕਰਨ ਵਾਲਾ। ਮਹਾਰਾਜ ਜੀ ਕਹਿੰਦੇ, ਕੀ ਕੰਮ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ, ਕੀ ਕੁਝ ਹੈ ਤੁਹਾਡਾ? ਮਹਾਰਾਜ ਕਿਸਾਨ ਖੇਤੀ ਕਰਦੇ ਆ, ਖੇਤ ਵਾਹੀਦਾ, ਪਾਣੀ ਪਾਈਦਾ, ਬੀਜ ਪਾਈਦਾ, ਸੁਹਾਗਾ ਮਾਰੀਦਾ, ਰਾਖੀ ਕਰੀਦੀ ਹੈ, ਰਖਵਾਲੀ ਕਰੀਦੀ ਹੈ, ਬੀਜ ਚਿੜੀਆਂ ਕਾਂ ਨਾ ਉਗ ਜਾਣ, ਚੁਗ ਜਾਣ। ਜਦੋਂ ਉਗ ਜਾਂਦਾ ਹੈ ਫਿਰ ਮਨ ਨੂੰ ਸ਼ਾਂਤੀ ਮਿਲਦੀ, ਤਸੱਲੀ ਮਿਲਦੀ ਹੈ, ਬਸ ਖੇਤੀ ਕਰੀਦੀ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ ਕਦੇ ਮਨ ਨੂੰ ਹਲ ਬਣਾਇਆ? ਮਨ ਨੂੰ ਕਦੇ ਹਲ ਬਣਾਇਆ? ਹਲ ਨਾਲ ਪਹਿਲਾਂ ਖੇਤੀ ਹੁੰਦੀ ਸੀ, ਟਰੈਕਟਰ ਅੱਜ ਕੱਲ੍ਹ ਆਏ ਨੇ, ਪਹਿਲਾਂ ਹਲ ਬਲਦ ਜੋਏ ਜਾਂਦੇ ਸਨ। ਸਤਿਗੁਰੂ ਮਹਾਰਾਜ ਕਹਿੰਦੇ ਖੇਤ 'ਚ ਤੇ ਹਲ ਬੜੀ ਵਾਰੀ ਚਲਾਈ ਹੋਏਗੀ, ਕਦੇ ਇਸ ਸਰੀਰ ਤੇ ਮਨ ਨੂੰ ਹਲ ਬਣਾ ਕੇ ਚਲਾਇਆ? ਕਿਸਾਨ ਹੈਰਾਨ, ਮਹਾਰਾਜ ਨਹੀਂ, ਇਹ ਬਿੱਧ ਇਹ ਜੁਗਤੀ ਸਾਨੂੰ ਨਹੀਂ ਪਤਾ। ਗੁਰੂ ਮਹਾਰਾਜ ਜੀ ਨੇ ਬਾਣੀ 'ਚ ਉਚਾਰਨ ਕਰਕੇ ਫਿਰ ਗੁਰਬਾਣੀ ਦਾ ਸ਼ਬਦ ਬਣਾ ਕੇ ਸਮਝਾਇਆ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਜੇ ਇਹ ਪੰਕਤੀ ਨੂੰ ਅੱਜ ਦੇ ਸਮੇਂ 'ਚ ਸਮਝ ਲਿਆ ਜਾਏ, ਕਮਾ ਲਿਆ ਜਾਏ ਨਾ, ਤੇ ਸਾਡੇ ਸਿਰ ਕਰਜ਼ੇ ਨਾ ਚੜ੍ਹਨ, ਮੈਨੂੰ ਮਾਫ ਕਰਿਓ। ਸਾਡੇ ਘਰਾਂ ਦੇ ਵਿੱਚ ਦੁੱਖ ਕਲੇਸ਼ ਲੜਾਈਆਂ ਝਗੜੇ ਨਾ ਹੋਣ। ਮਹਾਰਾਜ ਕਹਿੰਦੇ ਮਨ ਨੂੰ ਹਲ ਬਣਾਓ, ਫਿਰ ਜਿਹੜੀ ਖੇਤੀ ਕਰਨੀ ਹੈ ਸਰਮ ਪਾਣੀ ਤਨ ਖੇਤ, ਹੱਕ ਸੱਚ ਦਾ ਪਾਣੀ। ਜਿਵੇਂ ਖੇਤ ਵਿੱਚ ਮੋਟਰ ਦਾ ਪਾਣੀ, ਉਹ ਕਈ ਵਾਰੀ ਉਹ ਵੀ ਇੱਧਰ ਉੱਧਰ ਦਾ ਵੱਢ ਕੇ ਕਿਸਾਨ ਪਾ ਲੈਂਦੇ ਨੇ ਚੋਰੀ ਦਾ। ਮਹਾਰਾਜ ਕਹਿੰਦੇ ਉਹ ਇਮਾਨਦਾਰੀ ਦਾ, ਹੱਕ ਦਾ, ਤੇ ਆਪਣੇ ਸਰੀਰ ਵਿੱਚ ਵੀ ਜੋ ਪਾਣਾ ਹੈ ਇਮਾਨਦਾਰੀ ਦਾ, ਹੱਕ ਦਾ, ਨਾਮ ਬੀਜ, ਨਾਮ ਦਾ ਬੀਜ ਪਾ। ਜਿਵੇਂ ਖੇਤ 'ਚ ਬੀਜ ਪਾਈਦਾ ਐਵੇਂ ਸਰੀਰ 'ਚ ਨਾਮ ਦਾ ਬੀਜ ਪਾ। ਫਿਰ ਸੰਤੋਖ ਦਾ ਸੁਹਾਗਾ ਵੀ ਜ਼ਰੂਰੀ ਹੈ। ਬੀਜ ਪਾ ਕੇ ਸੁਹਾਗਾ ਮਾਰਨਾ ਜ਼ਰੂਰੀ ਹੈ। ਬੀਜ ਢੱਕਿਆ ਜਾਂਦਾ ਫਿਰ ਬੀਜ ਅੰਕੁਰਿਤ ਹੁੰਦਾ ਹੈ, ਨਹੀਂ ਤੇ ਚਿੜੀਆਂ ਕਾਂ ਚੁਗ ਜਾਂਦੇ ਨੇ, ਪੰਛੀ ਚੁਗ ਜਾਂਦੇ ਨੇ ਬੀਜ ਨੂੰ। ਐਵੇਂ ਹੀ ਨਾਮ ਦਾ ਬੀਜ ਪਾ ਕੇ ਜੇ ਅਸੀਂ ਸੰਤੋਖ ਨਾਲ ਢੱਕਿਆ ਨਾ ਨਾ ਸਾਧ ਸੰਗਤ ਜੀ, ਵਿਕਾਰ ਚੁਗ ਜਾਣਗੇ। ਇਹ ਬਾਹਰੀ ਤੌਰ ਤੇ ਬੜੇ ਹਮਲਾਵਰ ਆਉਂਦੇ ਨੇ, ਚੁਗ ਲੈ ਜਾਂਦੇ ਨੇ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਤੇ ਆਪਣਾ ਵੇਸ, ਆਪਣਾ ਆਚਰਣ ਨਿਮਰਤਾ ਵਾਲਾ ਰੱਖ, ਗਰੀਬਾਂ ਵਾਲਾ ਰੱਖ। ਬੇਸ਼ੱਕ ਤੂੰ ਕਰੋੜਾਂਪਤੀ ਹੋਵੇਂ, ਬੇਸ਼ੱਕ ਤੇਰੇ ਕੋਲ 100 100 200 200 500 500 ਕਿੱਲਾ ਜ਼ਮੀਨ ਹੋਵੇ, ਪਰ ਰੱਖ ਗਰੀਬੀ ਵੇਸ। ਅੱਜ ਤਾਂ 500 ਕਿੱਲਾ ਦੂਰ ਦੀ ਗੱਲ, ਜਿਹਦੇ ਕੋਲ 1-2 ਕਿੱਲਾ ਹੈ ਉਹ ਹੀ ਨਹੀਂ ਗਰੀਬੀ ਵੇਸ ਰੱਖਦਾ। ਉਹੀ 100-100 ਦੀ ਬਰਾਬਰੀ, ਹਜ਼ਾਰਾਂ ਕਰੋੜਾਂ ਵਾਲਿਆਂ ਦੀ ਬਰਾਬਰੀ ਕਰਨ ਵਾਸਤੇ ਕਰਜ਼ੇ ਚੁੱਕਦਾ ਤੇ ਬਾਅਦ ਵਿੱਚ ਫਿਰ ਜਦੋਂ ਉਤਾਰੇ ਨਹੀਂ ਜਾਂਦੇ ਤੇ ਫਿਰ ਕਿੰਨਾ ਦੁੱਖ, ਕਿੰਨੀਆਂ ਤਕਲੀਫਾਂ। ਤੇ ਜੇ ਮਹਾਰਾਜ ਦਾ ਬਚਨ ਕਮਾਇਆ ਹੋਏ, ਭਾਈ ਰੱਖ ਗਰੀਬੀ ਵੇਸ। ਵੀ ਮਹਾਰਾਜ ਦੀ ਬਾਣੀ ਨੇ ਜਦੋਂ ਕਹਿ ਤਾ ਸਾਧ ਸੰਗਤ ਜੀ, ਫਿਰ ਸਾਨੂੰ ਦੁਨੀਆ ਦੀ ਕੀ ਪਰਵਾਹ।
ਅਸੀਂ ਦੁਨੀਆ ਦੀ ਸੁਣਨ ਆਏ ਹਾਂ ਇੱਥੇ ਜਾਂ ਗੁਰੂ ਮਹਾਰਾਜ ਜੀ ਦੀ ਸੁਣਨ ਆਏ ਹਾਂ? ਅਸੀਂ ਮਹਾਰਾਜ ਜੀ ਦੀ ਸੁਣਨੀ ਹੈ, ਗੁਰੂ ਦੀ ਬਾਣੀ ਦੀ ਮੱਤ ਸੁਣਨੀ ਹੈ। ਸਤਿਗੁਰੂ ਜੀ ਦੀ ਇਹ ਬਾਣੀ ਸੁਣ ਕੇ ਕਿਸਾਨ ਨਿਹਾਲ ਹੋ ਗਿਆ। ਮਹਾਰਾਜ ਕਹਿੰਦੇ ਨੇਤਰ ਖੋਲ ਦਿੱਤੇ ਤੁਸੀਂ ਤੇ, ਮਹਾਰਾਜ ਜੀ ਤੁਸੀਂ ਤੇ ਕਮਾਲ ਕਰ ਦਿੱਤੀ। ਕਿਸਾਨ ਨੱਚਦਾ ਟੱਪਦਾ ਗਿਆ ਘਰ ਨੂੰ ਵੀ ਮਹਾਰਾਜ ਨੇ ਮੈਨੂੰ ਬੜਾ ਗਿਆਨ ਦਿੱਤਾ, ਹੁਣ ਇਦਾਂ ਹੀ ਕਰਨਾ। ਕਿਸਾਨ ਨੂੰ ਜਾਂਦਿਆਂ ਜਾਂਦਿਆਂ ਰਾਹ 'ਚ ਇੱਕ ਜੋਗੀ ਮਿਲ ਪੈਂਦਾ ਹੈ। ਕਹਿੰਦਾ ਹੈ ਕਿਸਾਨ ਬੜਾ ਖੁਸ਼ ਹੈ, ਬੜਾ ਨੱਚਦਾ ਟੱਪਦਾ ਜਾ ਰਿਹਾ। ਉਹਨੇ ਸਾਰੀ ਗੱਲ ਕਹਿ ਸੁਣਾਈ ਵੀ ਮੈਨੂੰ ਗੁਰੂ ਮਹਾਰਾਜ ਨੇ ਨਾ ਬੜੀ ਸੋਹਣੀ ਜੁਗਤੀ ਦਿੱਤੀ। ਕਿਹੜੀ ਜੁਗਤੀ? ਉਹ ਸਾਰਾ ਸ਼ਬਦ ਪੜ੍ਹ ਕੇ ਸੁਣਾਤਾ, ਨਾਮ ਬੀਜ ਸੰਤੋਖ ਸੁਹਾਗਾ ਸਾਰਾ। ਕਹਿੰਦੇ ਮੈਂ ਵੀ ਜਾਣਾ ਵੀ ਮੈਨੂੰ ਵੀ ਮਹਾਰਾਜ ਮੱਤ ਦੇਣ ਗਿਆ। ਜੋਗੀ ਚਲਾ ਗਿਆ, ਮਹਾਰਾਜ ਜੀ ਮੈਨੂੰ ਮੱਤ ਦਿਓ, ਸੁਮੱਤ ਦਿਓ, ਮੈਨੂੰ ਰਾਹ 'ਚ ਕਿਸਾਨ ਮਿਲਿਆ, ਉਹ ਤੇ ਬੜਾ ਨੱਚਦਾ ਜਾ ਰਿਹਾ, ਕਹਿੰਦਾ ਮੈਨੂੰ ਤੇ ਨਾਮ ਮਿਲ ਗਿਆ, ਮੈਨੂੰ ਤੇ ਸੰਤੋਖ ਮਿਲ ਗਿਆ, ਮੈਨੂੰ ਤੇ ਗੁਰੂ ਮਹਾਰਾਜ ਨੇ ਜ਼ਿੰਦਗੀ ਜਿਉਣ ਦਾ ਢੰਗ ਸਿਖਾਤਾ। ਮਹਾਰਾਜ ਉਹ ਤੇ ਖੁਸ਼ ਹੀ ਬੜਾ ਸੀ, ਉਹਦੇ ਤੇ ਚਿਹਰੇ ਦਾ ਨੂਰ ਹੀ ਬੜਾ ਸੀ। ਮੈਂ ਵੀ ਮਹਾਰਾਜ ਬੜਾ ਦੁਖੀ ਪਰੇਸ਼ਾਨ ਹਾਂ। ਮਹਾਰਾਜ ਕੀ ਕਹਿੰਦੇ, ਕੀ ਕਰਦੇ ਹੋ, ਕੀ ਕਰਦੇ ਹੋ, ਕੀ ਕਿਰਤ ਕਰਦੇ ਹੋ, ਕੀ ਕੰਮ ਕਰਦੇ ਹੋ? ਕਹਿੰਦਾ ਜੀ ਕੰਮ ਨਹੀਂ ਮੈਂ ਕੋਈ ਕਰਦਾ, ਮੈਂ ਤੇ ਰੱਬ ਨੂੰ ਲੱਭਦਾ ਫਿਰਦਾ, ਰੱਬ ਦੀ ਭਾਲ 'ਚ ਰੱਬ ਰੱਬ ਕਰਦਾ, ਕੰਨ ਪੜਾ ਕੇ ਮੈਂ ਮੁੰਦਰਾ ਪਾਈਆਂ ਨੇ, ਗੋਦੜੀ ਬੰਨੀ ਆ, ਸਾਰਾ ਕੁਝ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਐਵੇਂ ਫਿਰ ਥੋੜਾ ਰੱਬ ਮਿਲ ਜਾਏਗਾ ਤੈਨੂੰ, ਗਲਤ ਮਾਰਗ ਹੈ, ਗਲਤ ਰਸਤਾ ਹੈ। ਸਤਿਗੁਰੂ ਜੀ ਸਹੀ ਮਾਰਗ ਦਿਖਾਓ, ਸਹੀ ਰਸਤਾ ਦਿਖਾਓ। ਤੇ ਸਤਿਗੁਰੂ ਜੀ ਨੇ ਉਸੇ ਦੇ ਪ੍ਰਥਾਏ ਮਹਾਰਾਜ ਜੀ ਨੇ ਬਾਣੀ ਉਚਾਰਨ ਕਰਕੇ ਸਮਝਾਇਆ, ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਇਹ ਸਾਰਾ ਜੋਗੀਆਂ ਦਾ ਜੋ ਬਾਣਾ ਹੈ, ਸਤਿਗੁਰੂ ਜੀ ਨੇ ਉਸ ਪ੍ਰਥਾਏ ਸਮਝਾ ਦਿੱਤਾ। ਮੁੰਦਰਾ ਪਾਣੀਆਂ ਨੇ ਮਹਾਰਾਜ ਕਹਿੰਦੇ ਬਾਹਰੀ ਮੁੰਦਰਾ ਨਾ ਕੰਨਾਂ 'ਚ ਪਾ, ਸੰਤੋਖ ਦੀਆਂ ਮੁੰਦਰਾਂ ਬਣਾ ਕੇ ਪਾ, ਵੀ ਤੇਰੇ ਅੰਦਰ ਸੰਤੋਖ ਹੀ ਇੰਨਾ ਹੋਵੇ, ਉਹਦੀਆਂ ਮੁੰਦਰਾਂ ਬਣਾ ਕੇ ਪਾ। ਇਹ ਬਾਹਰੀ ਮੁੰਦਰਾਂ ਮਹਾਰਾਜ ਕਹਿੰਦੇ ਲਾ ਦੇ, ਇਹਦੇ ਬਦਲੇ ਸੰਤੋਖ ਲੈ ਕੇ ਆ, ਉਹਨੂੰ ਮੁੰਦਰਾਂ ਸਮਝ। ਮੁੰਦਾ ਸੰਤੋਖ ਸਰਮ ਪਤ ਝੋਲੀ, ਜਿਹੜੀ ਝੋਲੀ ਪਾਈ ਫਿਰਦਾ, ਕਦੇ ਇਧਰੋਂ ਮੰਗ ਕੇ ਕੁਝ ਪਾ ਲਿਆ, ਕਦੇ ਉਧਰੋਂ ਮੰਗ ਕੇ ਪਾ ਲਿਆ, ਕਦੇ ਕਿਸੇ ਘਰ ਅੱਗੇ, ਕਦੇ ਕਿਸੇ ਘਰ ਅੱਗੇ, ਇਹ ਕੰਮ ਛੱਡ ਕੇ ਹੱਕ ਸੱਚ ਮਿਹਨਤ ਕਮਾਈ ਦਾ ਕਰਕੇ ਆਪਣਾ ਉਹ ਇਸ ਝੋਲੀ ਵਿੱਚ ਪਾ। ਧਿਆਨ ਕੀ ਕਰੈ ਵਿਭੂਤ, ਜਿਹੜੀ ਵਿਭੂਤ ਪਿੰਡੇ ਤੇ ਮਲੀ ਹੈ, ਕਹਿੰਦੇ ਇਹਦਾ ਕੀ ਲਾਭ ਹੈ, ਸਰੀਰ ਗੰਦਾ ਕੀਤਾ, ਮੈਲਾ ਕੀਤਾ, ਧਿਆਨ ਦੀ ਵਿਭੂਤੀ ਮਲ ਵੀ ਤੇਰਾ ਧਿਆਨ ਪਰਮਾਤਮਾ 'ਚ ਜੁੜਿਆ ਰਹੇ, ਕੋਈ ਵਿਕਾਰ ਇਸ ਸਰੀਰ ਦੇ ਨੇੜੇ ਹੀ ਨਾ ਢੁਕੇ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਇਹ ਜੁਗਤੀਆਂ ਨੂੰ ਅਪਣਾ, ਆਪਣੇ ਸਰੀਰ ਨੂੰ, ਆਪਣੀ ਕਾਇਆ ਨੂੰ ਪਰ ਵਾਹਿਗੁਰੂ ਨਾਮ ਦੇ ਵਿੱਚ ਜੋੜ, ਤਾਂ ਇਹ ਸ਼ੁੱਧ ਹੋਣੀ ਹੈ। ਜਿਹੜਾ ਡੰਡਾ ਫੜਿਆ ਜੁਗਤੀ ਦਾ ਫੜ, ਜੁਗਤ ਹੋਏ ਤੇਰੇ ਕੋਲ ਗਿਆਨ ਹੋਏ, ਸਮਝ ਹੋਏ। ਜੋਗੀ ਦੇ ਨੇਤਰ ਖੁੱਲ ਗਏ।
ਹੈਰਾਨ ਹੋ ਗਿਆ, ਸਤਿਗੁਰੂ ਜੀ ਇਹ ਵਿਚਾਰ ਵੀ ਦੁਨੀਆ ਤੇ ਹੈ, ਐਸਾ ਗਿਆਨ ਵੀ ਦੁਨੀਆ ਤੇ ਹੈ। ਨਿਹਾਲ ਹੋ ਗਿਆ, ਖੁਸ਼ ਹੋ ਗਿਆ। ਪੰਡਤ ਵੀ ਆ ਗਿਆ ਮਹਾਰਾਜ ਕੋਲ, ਜੋਗੀ ਨੂੰ ਦੇਖਿਆ, ਕਿਸਾਨ ਦਾ ਦੇਖਿਆ, ਪੰਡਤ ਵੀ ਆ ਗਿਆ। ਮਹਾਰਾਜ ਮੈਨੂੰ ਵੀ ਸਮਝਾਓ। ਜੋਗੀ ਨੂੰ ਸਮਝਾਇਆ, ਕਿਸਾਨ ਨੂੰ ਸਮਝਾਇਆ, ਮੈਂ ਕਿਹੜਾ ਮਾੜਾ ਮਹਾਰਾਜ, ਮੈਨੂੰ ਵੀ ਸਮਝਾਓ। ਮਹਾਰਾਜ ਨੇ ਸਮਝਾ ਦਿੱਤਾ। ਪੰਡਤਾਂ ਦਾ ਕੀ ਕੰਮ ਹੈ ਆਪ ਸਭ ਜਾਣਦੇ ਹੋ। ਮਹਾਰਾਜ ਨੇ ਉਸੇ ਪ੍ਰਥਾਏ ਸ਼ਬਦ ਉਚਾਰਨ ਕਰਕੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ ਇਹ ਜਨੇਊ ਜੀ ਕਾ ਹੀ ਤਾ ਪਾਂਡੇ ਘੱਤ। ਕਿੱਡੀ ਕਮਾਲ ਦੀ ਵਿਚਾਰ। ਮਹਾਰਾਜ ਪੰਡਤਾਂ ਦਾ ਹੀ ਕੰਮ ਹੁੰਦਾ, ਜਨੇਊ ਪਾਉਂਦੇ ਨੇ, ਇਹ ਸਾਰਾ ਕੁਝ ਉਹਨਾਂ ਦੇ ਇਹ ਕਰਮ ਨੇ। ਮਹਾਰਾਜ ਨੇ ਉਸੇ ਤਰ੍ਹਾਂ ਸਮਝਾ ਦਿੱਤਾ, ਭਾਈ ਦਇਆ ਦੀ ਕਪਾਹ ਪਾ, ਸੰਤੋਖ ਦਾ ਸੂਤ ਪਾ, ਜੱਤ ਦੀਆਂ ਗੰਢਾਂ ਪਾ, ਸੱਤ ਦਾ ਵੱਟ ਦੇ, ਸਾਰਾ ਕੁਝ ਮਹਾਰਾਜ ਨੇ ਸਮਝਾ ਦਿੱਤਾ। ਹੁਣ ਆਪ ਜੀ ਨੇ ਤਿੰਨੇ ਸ਼ਬਦ ਸਰਵਣ ਕੀਤੇ ਨਾ, ਤਿੰਨਾਂ ਦੇ ਅਰਥ ਇੱਕੋ ਨੇ। ਤੇ ਕਮਾਲ ਦੇਖੋ ਤੁਸੀਂ ਮਹਾਰਾਜ ਦੇ ਸਮਝਾਉਣ ਦਾ ਤਰੀਕਾ ਸਭ ਪ੍ਰਤੀ ਵੱਖਰਾ ਵੱਖਰਾ। ਕਿਸਾਨ ਆਇਆ ਨਿਹਾਲ ਹੋ ਕੇ ਗਿਆ, ਜੋਗੀ ਆਇਆ ਨਿਹਾਲ ਹੋ ਕੇ ਗਿਆ, ਪੰਡਤ ਆਇਆ ਨਿਹਾਲ ਹੋ ਕੇ ਗਿਆ, ਮੁਸਲਮਾਨ ਆ ਗਏ। ਇਹ ਜੋ ਸ਼ਬਦ ਪੜ੍ਹ ਰਹੇ ਹਾਂ, ਮਹਾਰਾਜ ਜੀ ਸਾਡੀ ਝੋਲੀ ਵੀ ਖੈਰ ਪਾਓ, ਸਭ ਨੂੰ ਤੁਸੀਂ ਗਿਆਨ ਵੰਡ ਰਹੇ ਹੋ, ਸਭ ਨੂੰ ਸੋਝੀ ਦੇ ਰਹੇ ਹੋ, ਸਭ ਨੂੰ ਤੁਸੀਂ ਗਿਆਨ ਦੇ ਰਹੇ ਹੋ, ਅਸੀਂ ਤਾਂ ਕੋਈ ਕਿਸੇ ਦਾ ਮਾੜਾ ਨਹੀਂ ਕੀਤਾ, ਸਾਡੀ ਵੀ ਝੋਲੀ ਖੈਰ ਪਾਓ ਮਹਾਰਾਜ। ਤੇ ਜੋ ਕੱਲ੍ਹ ਤੋਂ ਸ਼ਬਦ ਆਰੰਭ ਕੀਤਾ ਮਹਾਰਾਜ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਜੋ ਹਿੰਦੂ ਵੀਰ ਔਰ ਮੁਸਲਮਾਨ ਵੀਰ ਨੇ ਨਾ, ਇਹਨਾਂ ਦੋਵਾਂ ਦੇ ਵਿੱਚ ਹਿੰਦੂ ਵੀਰ ਗਊ ਨੂੰ ਮਾਤਾ ਕਹਿੰਦੇ ਨੇ, ਪਵਿੱਤਰ ਮੰਨਦੇ ਨੇ, ਸੁੱਚੀ ਮੰਨਦੇ ਨੇ, ਬੜਾ ਵੱਡਾ ਰੁਤਬਾ ਹੈ ਗਊ ਮਾਤਾ ਦਾ। ਤੇ ਜੋ ਮੁਸਲਮਾਨ ਵੀਰ ਨੇ ਉਹਨਾਂ ਵਿੱਚ ਸੂਰ ਦਾ ਬੜਾ ਰੁਤਬਾ ਹੈ, ਬੜਾ ਉਹ ਸਤਿਕਾਰ ਕਰਦੇ ਨੇ ਸੂਰ ਦਾ। ਉਹ ਹੋਰ ਜਿਹਦਾ ਮਰਜ਼ੀ ਮਾਸ ਹਿੰਦੂ ਖਾ ਲੈਣ, ਗਊ ਦਾ ਨਹੀਂ ਖਾਣਗੇ। ਤੇ ਜਿਹੜੇ ਮੁਸਲਮਾਨ ਨੇ ਉਹ ਹੋਰ ਜਿਹਦਾ ਮਰਜ਼ੀ ਮਾਸ ਖਾ ਲੈਣਗੇ, ਪਰ ਸੂਰ ਦਾ ਮਾਸ ਉਹ ਨਹੀਂ ਖਾਂਦੇ, ਜੋ ਧਰਮ ਦੀ ਉਹਨਾਂ ਦੀ ਸ਼ੁਰੂ ਤੋਂ ਮਰਿਆਦਾ ਹੈ। ਮਹਾਰਾਜ ਕਹਿੰਦੇ ਠੀਕ ਹੈ, ਜਿਵੇਂ ਤੁਹਾਡਾ ਮਰਿਆਦਾ ਹੈ, ਜਿਵੇਂ ਤੁਹਾਡਾ ਹੈ, ਤੁਹਾਡੀ ਬਣੀ ਹੋਈ ਮਰਿਆਦਾ ਠੀਕ ਹੈ, ਤੁਸੀਂ ਸੂਰ ਨਹੀਂ ਖਾਂਦੇ, ਤੁਸੀਂ ਗਊ ਨਹੀਂ ਖਾਂਦੇ, ਪਰ ਕਹਿੰਦੇ ਮਹਾਰਾਜ ਜੇ ਤੁਸੀਂ ਕਿਸੇ ਦਾ ਹੱਕ ਮਾਰ ਕੇ ਖਾ ਲਿਆ ਨਾ, ਤਾਂ ਸਮਝੋ ਹਿੰਦੂਆਂ ਨੇ ਗਊ ਖਾ ਲਈ ਤੇ ਮੁਸਲਮਾਨਾਂ ਨੇ ਸੂਰ ਖਾ ਲਿਆ, ਇਹਦੇ ਬਰਾਬਰ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਹਿੰਦੂ ਵਾਸਤੇ ਮਹਾਰਾਜ ਕਹਿੰਦੇ ਗਾਂ ਤੇ ਮੁਸਲਮਾਨ ਵਾਸਤੇ ਸੂਰ ਖਾਣ ਦੇ ਤੁੱਲ ਹੈ ਜੇ ਕਿਸੇ ਦਾ ਹੱਕ ਪਰਾਇਆ ਖਾ ਲਿਆ। ਤੇ ਬੰਦਾ ਆਖੀ ਜਾਵੇ ਨਹੀਂ ਨਹੀਂ ਮੈਂ ਤਾਂ ਮਾਸ ਨਹੀਂ ਖਾਂਦਾ, ਤੇ ਗਰੀਬਾਂ ਦਾ ਰੋਜ਼ ਖੂਨ ਚੂਸੀ ਜਾਏ, ਹੱਕ ਸੱਚ ਦੀ ਕਮਾਈ ਕਿਸੇ ਦੀ, ਹੱਕ ਮਾਰੀ ਜਾਏ, ਆਖੇ ਮੈਂ ਤਾਂ ਮਾਸ ਨਹੀਂ ਖਾਂਦਾ, ਹੱਕ ਮਾਰ ਮਾਰ ਕੇ ਲੋਕਾਂ ਦਾ ਖਾ ਲਿਆ।
ਜੀ ਬਧੋ ਸੋ ਧਰਮ ਕਰ ਥਾਪੋ, ਕਾਕੋ ਕਹੋ ਕਸਾਈ। ਮਹਾਰਾਜ ਕਹਿੰਦੇ ਧਰਮੀਆਂ ਵਾਲਾ ਬਾਣਾ ਪਾ ਕੇ ਤੇ ਕਿਸੇ ਜੀ ਨੂੰ ਮਾਰ ਦਿੱਤਾ ਤੇ ਕਹਿਤਾ ਵੀ ਇਹ ਕੁਰਬਾਨੀ ਹੈ, ਇਹ ਬਲੀ ਦੇਤੀ, ਇਹ ਕੁਰਬਾਨੀ ਦੇਤੀ, ਇਹ ਰੱਬ ਖੁਸ਼ ਕਰਤਾ, ਪਰਮਾਤਮਾ ਖੁਸ਼ ਕਰਤਾ, ਗੁਰੂ ਖੁਸ਼ ਕਰਤਾ। ਮਹਾਰਾਜ ਕਹਿੰਦੇ ਭਾਈ ਜੇ ਤੁਹਾਡੇ ਵਰਗਿਆਂ ਨੂੰ ਧਰਮੀ ਕਹਿਣਾ, ਜਿਹੜੇ ਤਲਵਾਰਾਂ ਲੈ ਲੈ ਕੇ ਜੀਆਂ ਨੂੰ ਵੱਢੀ ਜਾ ਰਹੇ ਹੋ, ਘਾਣ ਕਰੀ ਜਾ ਰਹੇ ਹੋ, ਫਿਰ ਮਹਾਰਾਜ ਕਹਿੰਦੇ ਸਾਨੂੰ ਇਹ ਦੱਸੋ ਵੀ ਜੇ ਤੁਹਾਨੂੰ ਧਰਮੀ ਕਹਿਣਾ, ਫਿਰ ਕਸਾਈ ਕਿਹਨੂੰ ਕਹੀਏ? ਅਸਲ 'ਚ ਤੇ ਇਹ ਵੱਢ ਟੁੱਕ ਦਾ ਕੰਮ ਕਸਾਈ ਦਾ ਹੁੰਦਾ ਹੈ, ਜਾਨਵਰਾਂ ਨੂੰ ਵੱਢਣਾ ਟੁੱਕਣਾ, ਮਾਸ ਜੋ ਕਰਦੇ ਨੇ। ਮਹਾਰਾਜ ਕਹਿੰਦੇ ਜੀ ਬਧੋ ਸੋ ਧਰਮ ਕਰ ਥਾਪੋ, ਜੀਆਂ ਨੂੰ ਮਾਰ ਕੇ ਕਹਿੰਦੇ ਉਹ ਧਰਮੀ ਆ, ਧਰਮੀ ਆ, ਇਹ ਧਰਮ ਹੈ, ਮਰਿਆਦਾ ਹੈ, ਮਰਿਆਦਾ ਹੈ। ਕਾਕੋ ਕਹੋ ਕਸਾਈ, ਫਿਰ ਕਸਾਈ ਦੀ ਡੈਫੀਨੇਸ਼ਨ ਮਹਾਰਾਜ ਕਹਿੰਦੇ ਦੱਸੋ, ਕੋਈ ਜਵਾਬ ਨਹੀਂ, ਕੋਈ ਉੱਤਰ ਨਹੀਂ। ਇਸ ਕਰਕੇ ਹੱਕ ਸੱਚ ਤੇ ਪਹਿਰਾ ਦੇਣਾ ਜ਼ਰੂਰੀ ਹੈ, ਨਾ ਕਿ ਬਾਹਰੀ ਵਿਖਾਵਾ ਕਰਨਾ ਵੀ ਮੈਂ ਐਡਾ ਸੁੱਚਾ, ਮੈਂ ਐਡਾ ਮਹਾਨ ਆ, ਮੈਂ ਐਡਾ ਵੱਡਾ, ਮੇਰੀ ਆ ਮਰਿਆਦਾ, ਮੈਂ ਇੰਨਾ ਉੱਠਦਾ, ਮੈਂ ਇੰਨਾ ਨਾਮ ਜਪਦਾ, ਮੈਂ ਇੰਨਾ ਸਿਮਰਨ ਕਰਦਾ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਪੀਰ ਵੀ ਸਾਡੀ ਹਾਮਾ ਤਾਂ ਭਰਨਗੇ, ਹਾਮਾ ਦਾ ਮਤਲਬ ਸਾਡੇ ਹੱਕ 'ਚ ਤਾਂ ਖੜੇ ਹੋਣਗੇ ਜੇ ਅਸੀਂ ਮੁਰਦਾਰ ਨਹੀਂ ਖਾਂਦੇ, ਜੇ ਅਸੀਂ ਕਿਸੇ ਦਾ ਹੱਕ ਨਹੀਂ ਖਾਂਦੇ, ਜੇ ਅਸੀਂ ਬੇਈਮਾਨੀ ਦੀ ਕਮਾਈ ਨਹੀਂ ਖਾਂਦੇ, ਜੇ ਅਸੀਂ ਇਮਾਨਦਾਰੀ ਦਾ ਛਕਦੇ ਹਾਂ। ਸਾਡੇ ਗੁਰੂ ਸਾਹਿਬ ਮਹਾਰਾਜ ਜੀਆਂ ਨੇ ਇਸ ਚੀਜ਼ ਤੇ ਬੜਾ ਵਿਸ਼ੇਸ਼ ਧਿਆਨ ਦਿੱਤਾ ਹੈ, ਗੁਰਸਿੱਖਾਂ ਨੂੰ ਮਰਿਆਦਾ ਬਣਾ ਕੇ ਦਿੱਤੀ ਹੈ। ਅੱਜ ਵੀ ਤੁਸੀਂ ਦੇਖੋ ਜੇ ਸਾਡੇ ਘਰਾਂ ਦੇ ਵਿੱਚ ਬੇਸ਼ੱਕ ਖਾਣ ਪਕਾਉਣ ਦਾ ਸਿਸਟਮ ਬਦਲ ਗਿਆ, ਸਾਡੇ ਘਰਾਂ 'ਚ ਬੇਸ਼ੱਕ ਬਦਲ ਗਿਆ, ਪਰ ਗੁਰੂ ਘਰਾਂ 'ਚ ਨਹੀਂ ਬਦਲਿਆ। ਅੱਜ ਵੀ ਜੋ ਮਰਿਆਦਾ ਹੈ ਗੁਰੂ ਘਰ ਦੀ ਦੇਗ ਜੋ ਬਣਦੀ ਹੈ, ਬਾਣੀ ਪੜ੍ਹ ਕੇ, ਨਾਮ ਜਪ ਕੇ, ਸਿਮਰਨ ਕਰਕੇ ਹੀ ਦੇਗ ਤਿਆਰ ਹੁੰਦੀ ਹੈ। ਘਰਾਂ ਦੇ ਵਿੱਚ ਬੇਸ਼ੱਕ ਅਸੀਂ ਘਰਾਂ 'ਚ ਵੀ ਐਵੇਂ ਹੁੰਦਾ ਸੀ, ਇਹ ਮਹਾਰਾਜ ਜੀ ਦੇ ਮਰਿਆਦਾ ਸੀ, ਹੁਕਮ ਸੀ ਕਿ ਭਾਈ ਘਰ ਪ੍ਰਸ਼ਾਦਾ ਪੱਕੇ, ਰੋਟੀ ਪੱਕੇ, ਜੋ ਮਰਜ਼ੀ ਤੁਹਾਡਾ ਖਾਣਾ ਬਣੇ, ਪਹਿਲੀ ਗੱਲ ਤੇ ਉਹ ਜਿੱਥੋਂ ਆ ਰਿਹਾ ਕਮਾਈ ਉਹ ਸੁੱਚੀ ਦਾ ਆਵੇ, ਸੁੱਚੀ ਦਾ ਕਮਾਈ ਦਾ ਉਹ ਆਇਆ, ਫਿਰ ਉਸ ਨੂੰ ਬਣਾਉਣ ਦੀ ਵਿਧੀ ਸਾਡੀ ਸੁੱਚ ਦੀ ਹੋਏ, ਸੱਚ ਦੀ ਹੋਏ। ਮਹਾਰਾਜ ਪਾਸ ਨਾ ਸਿੱਖ ਆਏ ਸਨ ਸਾਧ ਸੰਗਤ ਜੀ, ਕੁਝ ਸਿੱਖ ਨਾ ਇਕੱਠੇ ਹੋ ਕੇ ਮਹਾਰਾਜ ਪਾਸ ਆਏ। ਉਹਨਾਂ ਨੇ ਆ ਕੇ ਮਹਾਰਾਜ ਜੀ ਨੂੰ ਕਿਹਾ, ਪੰਚਮ ਪਾਤਸ਼ਾਹ ਜੀ ਨੂੰ, ਕਿ ਗੁਰੂ ਮਹਾਰਾਜ ਜੀ ਸਾਨੂੰ ਨਾ ਹਿੰਦੂ ਸਾਡੇ ਨਾਲ ਰਹਿੰਦੇ ਨੇ, ਨਾਲ ਸਾਡੇ ਜਾਣ ਪਛਾਣ ਹੈ, ਕਿਉਂਕਿ ਸਾਰੇ ਇਕੱਠੇ ਹੀ ਸੀ ਪਹਿਲਾਂ, ਹੁਣ ਵੀ ਇਕੱਠੇ ਹੀ ਆ। ਤੇ ਮਹਾਰਾਜ ਜੀ ਉਹ ਸਾਨੂੰ ਕਹਿੰਦੇ ਨੇ ਵੀ ਤੁਸੀਂ ਮਰਿਆਦਾ ਹੀ ਬੜੀ ਬਦਲ ਦਿੱਤੀ ਹੈ, ਤੁਸੀਂ ਮਰਿਆਦਾ ਤੋਂ ਬੜੇ ਉਲਟ ਚੱਲਦੇ ਹੋ। ਸਾਨੂੰ ਸਵਾਲ ਕਰਦੇ ਮਹਾਰਾਜ, ਸਾਡੇ ਕੋਲ ਜਵਾਬ ਨਹੀਂ ਸੀ, ਤੁਹਾਡੇ ਕੋਲ ਜਵਾਬ ਲੈਣ ਆਏ ਆ, ਫਿਰ ਅਸੀਂ ਉਹਨਾਂ ਨੂੰ ਜਾ ਕੇ ਜਵਾਬ ਦੇ ਦਿਆਂਗੇ। ਕੀ ਸਵਾਲ ਕਰਦੇ ਨੇ ਮਹਾਰਾਜ? ਕਹਿੰਦੇ ਮਹਾਰਾਜ ਉਹ ਕਹਿੰਦੇ ਨੇ ਵੀ ਤੁਸੀਂ ਪ੍ਰਸ਼ਾਦਾ ਆਪਣਾ ਅਰਦਾਸ ਕਰਕੇ ਬਾਣੀ ਪੜ੍ਹ ਕੇ ਤਿਆਰ ਕਰਦੇ ਹੋ ਤੇ ਥਾਲੀ 'ਚ ਪਰੋਸਦੇ ਹੋ ਤੇ ਅਰਦਾਸ ਕਰਕੇ ਛਕ ਲੈਂਦੇ ਹੋ, ਤੇ ਕਹਿੰਦੇ ਇਹ ਤੇ ਤੁਸੀਂ ਬੜਾ ਸੌਖੇ ਹੀ ਕੰਮ ਬਣਾ ਲਿਆ। ਸਾਡੇ ਵੱਲ ਦੇਖੋ, ਕਹਿੰਦੇ ਅਸੀਂ ਪਹਿਲਾਂ ਚੌਂਕਾ ਸੁੱਚਾ ਕਰਦੇ ਹਾਂ, ਫਿਰ ਆਲੇ ਦੁਆਲੇ ਚੋਅ ਦੇ ਨਾਲ ਲਾਈਨ ਬਣਾਉਂਦੇ ਹਾਂ, ਕਾਰੀ ਕੱਢੀ ਕਰਕੇ ਭਾਵ ਪਵਿੱਤਰ ਕਰਦੇ ਨੇ, ਸ਼ੁੱਧ ਕਰਦੇ ਨੇ। ਗੰਗਾ ਜਲ ਛਿੜਕਦੇ ਹਾਂ, ਉਹ ਸ਼ੁੱਧ ਹੁੰਦਾ, ਅਨਾਜ ਦੇ ਦਾਣੇ ਸ਼ੁੱਧ ਹੁੰਦੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਨੇ, ਕਿੰਨੀ ਕਿੰਨੀ ਜੀਵ ਹੱਤਿਆ, ਕੀ ਕੁਛ ਹੋਇਆ। ਅਸੀਂ ਤੇ ਬੜਾ ਕੁਝ ਕਰਦੇ ਹਾਂ, ਤੁਸੀਂ ਤੇ ਸੌਖਾ ਹੀ ਕੁਛ ਕਰਦੇ ਹੋ। ਮਹਾਰਾਜ ਸਾਨੂੰ ਇਦਾਂ ਕਹਿ ਕੇ ਉਹ ਕਹਿੰਦੇ ਤੁਸੀਂ ਪਾਪੀ ਹੋ, ਤੁਸੀਂ ਅਧਰਮੀ ਹੋ। ਤਾਂ ਸਤਿਗੁਰੂ ਮਹਾਰਾਜ ਨੇ ਸਾਧ ਸੰਗਤ ਜੀ ਪੰਚਮ ਪਾਤਸ਼ਾਹ ਜੀ ਨੇ ਬੜਾ ਸੋਹਣਾ ਉੱਤਰ ਦਿੱਤਾ, ਜਵਾਬ ਦਿੱਤਾ ਤੇ ਨਾਲੇ ਇੱਕ ਮਰਿਆਦਾ ਵੀ ਦੱਸੀ ਕਿ ਭਾਈ ਪਾਪਾਂ ਦਾ ਤੇ ਅੰਤ ਨਹੀਂ ਅਸੀਂ ਪਾ ਸਕਦੇ, ਨਾ ਪੁੰਨਾਂ ਦਾ ਤੇ ਨਾ ਪਾਪਾਂ ਦਾ। ਪੁੰਨੀ ਪਾਪੀ ਆਖਣ ਨਾਹੀ। ਇਹ ਕਹਿਣ 'ਚ ਤੇ ਆਖਣ 'ਚ ਤੇ ਆ ਹੀ ਨਹੀਂ ਸਕਦੇ ਸੀ, ਕਹਿ ਨਹੀਂ ਸਕਦੇ ਵੀ ਕਿਸੇ ਬੰਦੇ ਨੇ ਹੁਣ ਇੱਕ ਕੋਈ ਕਿਸੇ ਬੰਦੇ ਨੂੰ ਕੋਈ ਮਾਰ ਰਿਹਾ ਹੋਵੇ, ਕੁੱਟ ਰਿਹਾ ਹੋਵੇ, ਹੁਣ ਅਸੀਂ ਕਹਿ ਕੇ ਥੋੜ੍ਹਾ ਕਹਿ ਸਕਦੇ ਹਾਂ ਵੀ ਉਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਪਹਿਲਾਂ ਸਾਨੂੰ ਕੀ ਪਤਾ ਉਹ ਚੋਰ ਡਾਕੂ ਲੁਟੇਰਾ ਕੋਈ ਐਸਾ ਮਾੜਾ ਕੰਮ ਕੀਤਾ ਹੋਏ, ਉਹਨੂੰ ਕੋਈ ਅਗਲਾ ਆ ਕੇ ਰੋਹ 'ਚ ਆ ਕੇ ਕੋਈ ਸਜ਼ਾ ਦੇ ਰਿਹਾ ਜਾਂ ਕੁਝ ਐਸਾ ਕੀ ਘਟਨਾ ਵਾਪਰ ਰਹੀ ਹੈ, ਉੱਥੇ ਤਹਿ ਤੱਕ ਜਾ ਕੇ ਪਤਾ ਲੱਗੇਗਾ। ਸਿੱਧਾ ਅਸੀਂ ਇੱਕ ਪਲ 'ਚ ਦੇਖ ਕੇ ਡਿਸੀਜਨ ਨਹੀਂ ਦੇ ਸਕਦੇ। ਮਹਾਰਾਜ ਜੀ ਕਹਿੰਦੇ ਬੇਸ਼ੱਕ ਅਨਾਜ ਦਾ ਇੱਕ ਇੱਕ ਦਾਣਾ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਬੇਸ਼ੱਕ ਮਹਾਰਾਜ ਕਹਿੰਦੇ ਸੱਚ ਹੈ, ਜੀਆਂ ਬਾਝ ਕੋਈ ਅੰਨ ਦਾ ਦਾਣਾ ਨਹੀਂ, ਸਭ ਵਿੱਚ ਜੀ ਹੈ। ਇੱਥੋਂ ਤੱਕ ਅਸੀਂ ਪਾਣੀ ਵੀ, ਜਲ ਵੀ ਛਕਦੇ ਹਾਂ। ਮਹਾਰਾਜ ਕਹਿੰਦੇ ਪਹਿਲਾਂ ਪਾਣੀ ਜੀਓ ਹੈ, ਜਿਤ ਹਰਿਆ ਸਭ ਕੋਏ। ਪਹਿਲਾਂ ਪਾਣੀ ਦੇ ਵਿੱਚ ਜੀ ਨੇ, ਸਭ ਤੋਂ ਪਹਿਲਾਂ ਪਾਣੀ ਤੋਂ ਬਿਨਾਂ ਤਾਂ ਕੋਈ ਰਹਿੰਦੇ ਨਹੀਂ, ਸਭ ਜੀ ਛਕਦੇ ਹਾਂ ਅਸੀਂ। ਮਹਾਰਾਜ ਕਹਿੰਦੇ ਜੀਆਂ ਕਾ ਆਹਾਰ ਜੀ, ਜੀਆਂ ਦਾ ਆਹਾਰ ਜੀ ਨੇ ਸਾਰੇ। ਕੋਈ ਵੀ ਇੱਥੇ ਇਹ ਨਹੀਂ ਵੀ ਕਹਿ ਦੇ ਵੀ ਮੈਂ ਵੈਜ ਹਾਂ, ਮੈਂ ਮਾਸ ਨਹੀਂ ਖਾਂਦਾ, ਸਾਰੇ ਹੀ ਖਾਂਦੇ ਹਾਂ ਅਸੀਂ। ਮਾਸ ਤੋਂ ਬਿਨਾਂ ਤੇ ਇਸ ਸੰਸਾਰ ਦੀ ਰਚਨਾ ਹੀ ਨਹੀਂ ਹੈ, ਸ੍ਰਿਸ਼ਟੀ ਦੀ ਹੋਂਦ ਹੀ ਨਹੀਂ ਹੈ। ਬੇਸ਼ੱਕ ਉਹ ਸੂਖਮ ਰੂਪ ਹੋਵੇ, ਦ੍ਰਿਸ਼ਟ ਰੂਪ ਹੋਵੇ ਜਾਂ ਅਦ੍ਰਿਸ਼ਟ ਰੂਪ ਦੇ ਵਿੱਚ ਹੋਵੇ, ਛਕਦੇ ਸਾਰੇ ਹੀ ਆ। ਸਾਰੇ ਦਾਣਿਆਂ ਦੇ ਵਿੱਚ ਜੀ ਹੈ। ਅਸੀਂ ਪ੍ਰਸ਼ਾਦਾ ਬਣਾਉਂਦੇ ਹਾਂ, ਲੱਕੜੀ ਦੇ ਵਿੱਚ ਕਿੰਨੇ ਜੀ ਬਲਦੇ ਨੇ, ਗੋਇਆ ਬਲਦਾ ਹੈ, ਉਹਦੇ ਵਿੱਚ ਲੱਕੜੀ ਦੇ ਵਿੱਚ ਕਿੰਨੇ ਜੀਵ ਹੁੰਦੇ ਨੇ, ਪਟਕ ਪਟਕ ਕਰਕੇ ਆਵਾਜ਼ ਆਉਂਦੀ ਹੈ, ਅੱਗ ਬਲਦੀ ਹੈ, ਕਿੰਨੇ ਜੀ ਸੜਦੇ ਨੇ। ਉਹ ਇਹੀ ਸਵਾਲ ਕਰ ਰਹੇ ਸਨ ਕਿ ਇੰਨਾ ਕੁਝ ਹੱਤਿਆ ਹੁੰਦੀ ਹੈ, ਤੁਸੀਂ ਪ੍ਰਸ਼ਾਦਾ ਪਾਣੀ ਪਕਾਉਂਦੇ ਹੋ, ਤੇ ਤੁਸੀਂ ਬਸ ਅਰਦਾਸ ਕਰਕੇ ਤੇ ਕਹਿੰਦੇ ਪ੍ਰਵਾਨ ਕਰਾ ਕੇ ਗੁਰੂ ਤੇ ਛਕ ਲੈਂਦੇ ਹੋ। ਸਤਿਗੁਰੂ ਮਹਾਰਾਜ ਜੀਆਂ ਨੇ ਜਵਾਬ ਦਿੱਤਾ ਕਿ ਭਾਈ, ਜਿੰਨਾ ਵੀ ਇਹ ਸੰਸਾਰ ਦਾ ਚੱਕਰ ਚੱਲ ਰਿਹਾ ਹੈ, ਇੱਕ ਤਾਂ ਜੀਆਂ ਕਾ ਆਹਾਰ ਜੀ ਹੈ, ਇਸ ਨੂੰ ਸਮਝਣਾ ਪਏਗਾ। ਪੁੰਨ ਔਰ ਪਾਪ ਦੀ ਸੁਰਤ ਤੋਂ ਉੱਤੇ ਉੱਠ ਕੇ ਜੋ ਪ੍ਰਸ਼ਾਦਾ ਬਣਾਉਣ ਦੀ, ਤਿਆਰ ਕਰਨ ਦੀ ਵਿਧੀ ਹੈ, ਉਹ ਨਾਮ ਸਿਮਰਨ ਅਤੇ ਗੁਰਬਾਣੀ ਪੜ੍ਹ ਕੇ। ਅਸੀਂ ਗੁਰੂ ਦਾ ਲੰਗਰ ਬਣਾਈਏ, ਦੇਗ ਬਣਾਈਏ, ਜਾਂ ਅਸੀਂ ਆਪ ਪੜ੍ਹੀਏ ਜਾਂ ਕੋਈ ਪੜ੍ਹੇ, ਤੇ ਅੱਜ ਕੱਲ੍ਹ ਤੇ ਕਿੰਨਾ ਸੌਖਾ ਅਸੀਂ ਕਿਸੇ ਚੀਜ਼ ਮੋਬਾਈਲ ਤੇ ਲਗਾ ਸਕਦੇ ਹਾਂ ਪਾਠ। ਪਰ ਇਹ ਨਾ ਹੋਵੇ ਵੀ ਅਸੀਂ ਮੋਬਾਈਲ ਤੇ ਪਾਠ ਲਗਾਇਆ ਹੋਵੇ ਤੇ ਗੱਲਾਂ ਕਰ ਕਰਕੇ ਬਣਾਈ ਜਾਈਏ, ਫਿਰ ਉਹ ਲਾਹਾ, ਉਹ ਗੱਲ ਨਹੀਂ ਬਣਨੀ। ਫਿਰ ਮੋਬਾਈਲ ਤੇ ਪਾਠ ਚਲਾਇਆ ਹੋਏ, ਲੰਗਰ ਅਸੀਂ ਬਣਾਉਂਦੇ ਹੋਈਏ ਤੇ ਨਾਲ ਨਾਲ ਗੱਲਾਂ ਚੱਲਦੀਆਂ ਰਹਿਣ, ਫਿਰ ਗੱਲ ਨਹੀਂ ਬਣੇਗੀ। ਧਿਆਨ ਸਾਡਾ ਪਾਠ 'ਚ ਹੋਵੇ ਤੇ ਨਾਲ ਹੱਥ ਸਾਡੇ ਸੇਵਾ ਕਰਦੇ ਰਹਿਣ। ਜੇ ਕੋਈ ਜ਼ਰੂਰੀ ਗੱਲ ਕਰਨੀ ਵੀ ਪੈ ਗਈ ਤਾਂ ਕਰ ਵੀ ਸਕਦੇ ਹਾਂ, ਕੋਈ ਆਪਸ ਦੇ ਵਿੱਚ ਕੋਈ ਲੰਗਰ ਦੇ ਪ੍ਰਥਾਏ ਜਾਂ ਕਿਸੇ 'ਚ, ਪਰ ਇਹ ਨਾ ਹੋਵੇ ਵੀ ਅਸੀਂ ਹੋਰ ਹੀ ਦੁਨਿਆਵੀ ਗੱਲਾਂ ਸਭ ਕੁਝ ਇੱਧਰ ਉੱਧਰ ਕਰੀ ਜਾਈਏ, ਉਹ ਮਹਾਰਾਜ ਮਰਿਆਦਾ ਨਹੀਂ। ਇਹ ਕਿਉਂ ਮਰਿਆਦਾ ਦਿੱਤੀ ਹੈ, ਉਹਦੇ ਪਿੱਛੇ ਦਾ ਕਾਰਨ ਸਮਝ ਰਹੇ ਹੋ ਨਾ ਸਾਧ ਸੰਗਤ ਜੀ, ਰੀਜ਼ਨ ਸਮਝ ਰਹੇ ਹੋ ਨਾ ਵੀ ਕਿੰਨੇ ਜੀਵ ਹੱਤਿਆ ਹੋ ਰਹੀ ਹੈ ਇਹਦੇ ਪਿੱਛੇ, ਉਹਦਾ ਪਾਪ ਛਕਣ ਤੋਂ ਬਾਅਦ ਸਾਡੇ ਸਰੀਰ ਨੂੰ ਇਫੈਕਟ ਨਾ ਕਰੇ, ਲੱਗੇ ਨਾ। ਇਸ ਲਈ ਬਾਣੀ ਪੜ੍ਹ ਕੇ ਭੋਜਨ ਤਿਆਰ ਕਰਨਾ, ਔਰ ਜਦੋਂ ਥਾਲੀ ਦੇ ਵਿੱਚ ਪਰੋਸਿਆ ਗਿਆ ਹੋਵੇ ਉਸ ਤੋਂ ਪਹਿਲਾਂ ਕਹਿੰਦੇ ਅਰਦਾਸ ਕਰਨੀ ਕਿ ਸਤਿਗੁਰੂ ਜੀ ਤੁਹਾਡਾ ਇਹ ਦਿੱਤਾ ਅੰਨ ਭੋਜਨ, ਇਹਦੇ ਵਾਸਤੇ ਸ਼ੁਕਰ ਸਤਿਗੁਰੂ ਜੀ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਸਤਿਗੁਰੂ ਜੀ ਤੁਹਾਡਾ ਦਿੱਤਾ ਅਸੀਂ ਖਾ ਰਹੇ ਹਾਂ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ ਸਤਿਗੁਰੂ ਜੀ, ਮੇਰਾ ਕੁਛ ਨਹੀਂ, ਤੁਹਾਡਾ ਹੀ ਦਿੱਤਾ ਮੈਂ ਛਕਣ ਲੱਗਾ, ਆਗਿਆ ਦਿਓ, ਪ੍ਰਵਾਨਗੀ ਕਰਾ ਲਓ, ਦੋ ਸ਼ਬਦ ਅਰਦਾਸ ਦੇ ਬੋਲੋ ਤੇ ਦੇਖਿਓ ਉਹ ਭੋਜਨ, ਉਹ ਛਕਿਆ ਹੋਇਆ ਪ੍ਰਸ਼ਾਦਾ ਕਿਵੇਂ ਸਾਡੇ ਰੂਹਾਨੀਅਤ ਦੇ ਵਿੱਚ ਨਿਖਾਰ ਲਿਆਉਂਦਾ ਹੈ। ਅਸੀਂ ਕਹਿੰਦੇ ਹਾਂ ਅਸੀਂ ਬਾਣੀ ਬੜੀ ਪੜ੍ਹਦੇ ਹਾਂ, ਪਾਠ ਬੜਾ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਨਾਮ ਬੜਾ ਜਪਦੇ ਹਾਂ, ਤੇ ਜੀਵਨ ਦੇ ਵਿੱਚ ਸਾਡੇ ਕੋਈ ਫਰਕ ਨਹੀਂ ਪੈ ਰਿਹਾ। ਉਹ ਕਾਰਨ ਇਹੀ ਹੁੰਦੇ ਨੇ। ਸਾਨੂੰ ਸਾਰਾ ਸਿਸਟਮ, ਸਾਰਾ ਕੁਝ ਮਰਿਆਦਾ ਦੇ ਵਿੱਚ ਲੈ ਕੇ ਆਉਣਾ ਪਏਗਾ। ਕਦੇ ਗੁਰੂ ਸਾਹਿਬਾਂ ਦਾ ਇਤਿਹਾਸ ਜਦੋਂ ਪੜ੍ਹੀਏ ਤੇ ਪਤਾ ਲੱਗਦਾ ਹੈ ਮਹਾਰਾਜ ਜੀ ਗਲਤੀ ਦਾ ਇੱਕ ਕਿਣਕਾ ਵੀ ਆਪਣੇ ਗੁਰਸਿੱਖਾਂ 'ਚ ਬਰਦਾਸ਼ਤ ਨਹੀਂ ਸਨ ਕਰਦੇ। ਇੱਕ ਕਿਣਕਾ ਵੀ ਕਿਸੇ ਅੰਦਰ ਗਲਤੀ ਦਾ ਹੋਣਾ, ਮਹਾਰਾਜ ਨੇ ਉਸੇ ਵੇਲੇ ਉਹਨੂੰ ਸਮਝਾਉਣਾ, ਸਜ਼ਾ ਲਾਉਣੀ ਜਾਂ ਜਿਸ ਤਰ੍ਹਾਂ ਮਰਜ਼ੀ ਉਹ ਗਲਤੀ ਉਹਦੀ ਦੂਰ ਕਰਨੀ। ਮਹਾਰਾਜ ਕਹਿੰਦੇ ਇੱਦਾਂ ਗੱਲ ਨਹੀਂ ਬਣਨੀ। ਭਾਈ ਡੱਲਾ ਜੀ ਇੱਕ ਗਲਤੀ ਹੰਕਾਰ ਹੀ ਆਇਆ ਸੀ, ਸਮਝਾਇਆ ਮਹਾਰਾਜ ਨੇ। ਬਹੁਤ ਸਾਰੀਆਂ ਐਸੀਆਂ ਸਾਡੇ ਪੰਥ ਦੇ ਵਿੱਚ ਉਦਾਹਰਨਾਂ ਨੇ, ਕੋਈ ਮਾੜੀ ਜਿਹੀ ਭੁੱਲ ਹੋ ਜਾਣੀ ਤੇ ਮਹਾਰਾਜ ਕਹਿੰਦਾ ਨਾ, ਜੇ ਜੀਵਨ ਨੂੰ ਤੁਸੀਂ ਸਹੀ ਮਾਰਗ ਤੇ ਨਾਮ ਸਿਮਰਨ ਵਾਲੇ ਤੇ ਚਲਾਉਣਾ ਹੈ ਤਾਂ ਉੱਥੇ ਸਾਧ ਸੰਗਤ ਜੀ ਇੱਕ ਕਿਣਕਾ ਦੁੱਧ ਨੂੰ ਖਰਾਬ ਕਰਨ ਵਾਸਤੇ ਇੱਕ ਛੇਟੀ ਬੜੀ ਹੁੰਦੀ ਹੈ।
ਸਾਡਾ ਚਿੱਟਾ ਬਾਣਾ, ਚਿੱਟੇ ਲਿਬਾਸ ਨੇ, ਅਸੀਂ ਇੱਜ਼ਤ ਪੱਤ ਨਾਲ ਸਮਾਜ ਵਿੱਚ, ਦੁਨੀਆ ਵਿੱਚ ਆਪਾਂ ਸਾਰੇ ਵਿਚਰ ਰਹੇ ਹਾਂ। ਇੱਜ਼ਤ ਬਣੀ ਹੋਈ ਨੂੰ ਇੱਕ ਗਲਤੀ ਹੀ ਬਹੁਤ ਹੁੰਦੀ ਹੈ, ਉਸ ਬਣੀ ਇੱਜ਼ਤ ਨੂੰ ਖਰਾਬ ਕਰ ਦਿੰਦੀ ਹੈ, ਬੰਦੇ ਦੀ ਮਿੱਟੀ ਦੇ ਵਿੱਚ ਰੋਲ ਦਿੰਦੀ ਹੈ। ਚੰਗੇ ਕੰਮ ਬੰਦਾ 100 ਕਰ ਲੈਂਦਾ ਹੈ, ਇੱਜ਼ਤ ਗਵਾਉਣ ਲਈ ਬਸ ਇੱਕੋ ਮਾੜਾ ਕੰਮ ਤੇ ਉਹ ਸਾਰਾ ਹੀ ਫਿਰ ਆਪ ਜੀ ਜਾਣਦੇ ਜ਼ੀਰੋ ਹੋ ਜਾਂਦਾ। ਇਸ ਕਰਕੇ ਨਾਮ ਸਿਮਰਨ ਬਾਣੀ ਬੰਦਗੀ, ਇਹ ਗੁਰੂ ਦੀ ਮਰਿਆਦਾ, ਗੁਰੂ ਦੀ ਬਾਣੀ ਦੇ ਉਪਦੇਸ਼ਾਂ ਅਨੁਸਾਰ ਜਦੋਂ ਅਸੀਂ ਕਮਾਵਾਂਗੇ ਨਾ, ਫਿਰ ਗੱਲ ਬਣਨੀ ਹੈ, ਫਿਰ ਉਹਦਾ ਅਸਰ ਹੋਣਾ ਹੈ। ਫਿਰ ਮਹਾਰਾਜ ਕਹਿੰਦੇ ਗੱਲੀਂ ਭਿਸਤ ਨਾ ਜਾਈਐ ਛੁੱਟੈ ਸੱਚ ਕਮਾਏ। ਨਿਰੀ ਗੱਲਾਂ ਦੇ ਨਾਲ ਮਹਾਰਾਜ ਕਹਿੰਦੇ ਭਿਸਤ ਨਹੀਂ ਜਾਇਆ ਜਾਣਾ। ਸਵਰਗਾਂ ਦੇ ਵਿੱਚ ਇਕੱਲਾ ਗੱਲਾਂ ਦੇ ਨਾਲ ਨਹੀਂ ਜਾਇਆ ਜਾਣਾ ਭਾਈ, ਇਹ ਸੱਚ ਦੀ ਕਮਾਈ ਕਰਨੀ ਪਏਗੀ। ਮਾਰਨ ਪਾਹੇ ਹਰਾਮ ਮੈਂ ਹੋਏ ਹਲਾਲ ਨਾ ਜਾਏ। ਕਹਿੰਦੇ ਲੋਕਾਂ ਦਾ ਹੱਕ ਮਾਰ ਮਾਰ ਕੇ, ਇਹ ਬੜੇ ਕਮਾਲ ਦੀ ਗੱਲ ਹੈ, ਬਹੁਤ ਕਮਾਲ ਦੀ ਵਿਚਾਰ ਹੈ, ਸਾਨੂੰ ਸਾਰਿਆਂ ਨੂੰ ਸਮਝਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਲੋਕਾਂ ਦਾ ਹੱਕ ਮਾਰ ਮਾਰ ਕੇ ਕਰੋੜਾਂ ਇਕੱਠੇ ਕਰ ਲਏ ਤੇ ਗੁਰੂ ਘਰ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ 1000 2000 ਦੇ ਕੇ ਉਹ ਕਮਾਈ ਸੱਚੀ ਨਹੀਂ ਹੋ ਜਾਣੀ, ਉਹ ਕਮਾਈ ਸੁੱਚੀ ਨਹੀਂ ਹੋ ਜਾਣੀ। ਮਾਰਨ ਪਾਹੇ ਹਰਾਮ ਮੈਂ ਹੋਏ ਹਲਾਲ ਨਾ ਜਾਏ, ਉਹ ਸੁੱਚੀ ਨਹੀਂ ਹੋ ਜਾਣੀ। ਜਿਹੜੀ ਲੋਕਾਂ ਦਾ ਹੱਕ ਮਾਰੀ ਉਹ ਪਾਪਾਂ ਦੀ ਕਮਾਈ ਹੋਈ ਰਹੇਗੀ, ਉਹ ਬੇਈਮਾਨੀ ਦੀ ਕਮਾਈ ਰਹੇਗੀ। 9 ਲੱਖੀ ਪੱਟੀ ਦੇ ਮਹਾਰਾਜ ਜੀ ਨੇ ਚੌਧਰੀ ਨੂੰ ਸਮਝਾਇਆ ਸੀ ਨਾ, ਤੇ ਜਿਸ ਵੇਲੇ ਉਹ ਸਮਝ ਗਿਆ ਤੇ ਮਹਾਰਾਜ ਨੇ ਕਿਹਾ ਸੀ ਵੀ ਭਾਈ ਇਹ ਕਮਾਈ ਤੇਰੀ ਹੁਣ ਸਮਝ ਤੇ ਤੂੰ ਗਿਆ, ਪਵਿੱਤਰ ਨਹੀਂ ਹੋਣੀ। ਇਹ ਕਮਾਈ ਜਿਹਦੀ ਜਿਹਦੀ ਤੂੰ ਕੀਤਾ ਹੀ ਨਾ ਬੇਈਮਾਨੀ, ਸਭ 'ਚ ਵੰਡ ਦੇ ਤੇ ਜਿਹੜੀ ਬਚੇਗੀ ਉਹ ਸਭ ਦੇ ਲੰਗਰ ਲਾ ਕੇ ਸਭ ਗਰੀਬਾਂ ਲੋੜਵੰਦਾਂ 'ਚ ਵਰਤਾ ਦੇ ਤੇ ਨਵੇਂ ਸਿਰਿਓਂ ਸੱਚੀ ਸੁੱਚੀ ਹੱਕ ਦੀ ਕਮਾਈ ਸ਼ੁਰੂ ਕਰ। ਇਸ ਲਈ ਅਖੀਰਲੀ ਤੁਕ ਵਿੱਚ ਮਹਾਰਾਜ ਕਹਿੰਦੇ ਨਾਨਕ ਗੱਲੀਂ ਕੂੜੀ ਕੂੜੋ ਪੱਲੇ ਪਾਏ। ਹੇ ਭਾਈ, ਜੇ ਅਸੀਂ ਵਿਕਾਰਾਂ ਵਿੱਚ ਫਸ ਕੇ, ਮੋਹ ਮਾਇਆ ਵਿੱਚ ਫਸ ਕੇ, ਝੂਠ ਵਿੱਚ ਫਸ ਕੇ ਕੂੜ ਦੀਆਂ ਗੱਲਾਂ ਹੀ ਕਰਾਂਗੇ ਨਾ, ਤੇ ਸਾਡੇ ਪੱਲੇ ਕੂੜ ਹੀ ਕੂੜ ਪੈਣਾ ਹੈ। ਇਸ ਕਰਕੇ ਵੱਧ ਤੋਂ ਵੱਧ ਅਸੀਂ ਸਤਸੰਗਤ ਕਰਨੀ ਹੈ। ਸਤਸੰਗਤ ਦੋ ਤਰ੍ਹਾਂ ਦੀ ਹੈ, ਜ਼ਰੂਰ ਸਮਝੀਏ ਇਸ ਨੁਕਤੇ ਨੂੰ। ਇੱਕ ਸਤਸੰਗਤ ਜੋ ਅਸੀਂ ਹੁਣ ਬਹਿ ਕੇ ਕਰ ਰਹੇ ਹਾਂ ਇਹ ਹੈ, ਇੱਕ ਸੰਗਤ ਉਹ ਹੈ ਜੋ ਸਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਸੱਜਣ ਜੋ ਸਾਨੂੰ ਰੋਜ਼ ਮਿਲਦੇ ਨੇ, ਉਹ ਸਤਸੰਗਤ ਹੈ। ਇੱਥੇ ਤੇ ਅਸੀਂ ਸ਼ੁਭ ਗੁਣ ਲੈਂਦੇ ਹੀ ਹਾਂ, ਇੱਥੋਂ ਤੇ ਸਾਨੂੰ ਗੁਰੂ ਦੇ ਦਰ ਤੋਂ ਚੰਗੇ ਗੁਣ ਹੀ ਮਿਲਣੇ ਨੇ, ਗੁਰੂ ਦੀ ਸੰਗਤ ਤੋਂ ਚੰਗਾ ਹੀ ਮਿਲਣਾ। ਇੱਥੇ ਮਾੜਾ ਤੇ ਕੁਝ ਨਹੀਂ, ਸਭ ਚੰਗਾ, ਸਭ ਭਲਾ ਹੈ। ਪਰ ਜੋ ਬਾਹਰਲੀ ਸਾਡੀ ਸੰਗਤ ਹੈ ਨਾ, ਦੋਸਤ, ਮਿੱਤਰ, ਰਿਸ਼ਤੇਦਾਰ, ਸੱਜਣ, ਉਹ ਸੋਚ ਸਮਝ ਕੇ ਤੇ ਸਿਆਣੇ ਬਣਾਈਏ, ਜਿਹੜੇ ਗੁਰੂ ਨਾਲ ਜੁੜੇ ਹੋਏ ਨੇ ਉਹਨਾਂ ਨਾਲ ਦੋਸਤੀ ਪਾਈਏ, ਕਿਉਂਕਿ ਉਹ ਸਾਨੂੰ ਸਹੀ ਰਾਹ ਤੇ ਤੋਰਨਗੇ। ਜਿਹੜੇ ਗੁਰੂ ਤੋਂ ਟੁੱਟੇ ਹੋਏ ਨੇ ਨਾ, ਉਹਨਾਂ ਨੇ ਕੋਈ ਨਾ ਕੋਈ ਸਾਡੇ ਤੋਂ ਭੁੱਲ ਗਲਤੀ ਕਰਵਾ ਹੀ ਦੇਣੀ ਹੈ, ਧੱਕੇ ਨਾਲ ਕਰਵਾ ਦੇਣੀ ਹੈ।
ਇਹ ਹੁੰਦਾ ਹੀ ਹੈ ਸਮਾਜ 'ਚ, ਬੰਦਾ ਕਹਿੰਦਾ ਵੀ ਮੈਂ ਤਾਂ ਨਹੀਂ ਕੁਝ ਖਾਂਦਾ ਪੀਂਦਾ, ਮੈਨੂੰ ਮੇਰੇ ਯਾਰ ਦੋਸਤ ਧੱਕੇ ਨਾਲ ਖਵਾ ਦਿੰਦੇ, ਧੱਕੇ ਨਾਲ ਪਿਆ ਦਿੰਦੇ। ਉਹ ਸੰਗਤ ਮਾੜੀ ਹੈ, ਉਹ ਦੋਸਤੀ ਮਾੜੀ ਹੈ, ਉਹ ਸੰਗ ਸਾਡਾ ਗਲਤ ਪਾਸੇ ਚਲਿਆ ਜਾਂਦਾ ਹੈ। ਸਾਡੇ ਮਿੱਤਰ ਦੋਸਤ ਸੱਜਣ ਐਸੇ ਹੋਣ ਜਿਹੜੇ ਸਾਨੂੰ ਮਾੜੇ ਕੰਮਾਂ ਤੋਂ ਰੋਕਣ, ਭਾਈ ਨਾ, ਇਹ ਕੰਮ ਨਹੀਂ ਕਰਨਾ, ਸੁਚੇਤ ਹੋ ਜਾ, ਖਬਰਦਾਰ ਹੋ ਜਾ। ਐਸੀ ਸਤਸੰਗਤ ਜਦੋਂ ਸਾਡੀ ਬਾਹਰ ਵੀ ਹੋ ਗਈ ਤੇ ਗੁਰੂ ਘਰ ਤੇ ਹੈ ਹੀ ਹੈ, ਫਿਰ ਸਾਡਾ ਜੀਵਨ ਬਦਲੇਗਾ। ਸੋ ਇਹ ਦੂਸਰਾ ਸ਼ਲੋਕ ਅੱਜ ਦੀ ਕਥਾ ਦੇ ਵਿੱਚ ਅਸੀਂ ਸਮਝਿਆ ਹੈ। ਕੱਲ ਦੇ ਦੀਵਾਨਾਂ ਵਿੱਚ ਅੱਗੇ ਤੀਸਰਾ ਸ਼ਲੋਕ ਹੈ ਇਸੇ ਵਾਰ ਦਾ, ਉਹਦੇ ਨਾਲ ਜੁੜਾਂਗੇ ਜੀ। ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।